And 1।
ਜਿਹੜੇ ਕੰਮ ਵਾਸਤੇ ਭੇਜਣ ਲੱਗੇ ਨਾ, ਯਾਦ ਰੱਖੀਂ, ਨਹੀਂ ਤੇ ਮੰਮੀ ਨੇ ਨਾ ਘਰ ਨਹੀਂ ਵੜਨ ਦੇਣਾ। ਘਰ ਨਹੀਂ ਵੜਨ ਦੇਣਾ
ਐਂਡ 1।
ਤੈਨੂੰ। ਤੇ ਬਹੁਤੀਆਂ ਗੱਲਾਂ ਨਾ ਕਰ, ਬੱਸ ਲੰਘ ਜਾਣੀ ਤੇਰੀ।
2 1।
ਤੇ ਬੈਗ ਫੜਿਆ ਸੀ ਨਾ ਅੱਜ।
ਪੁੱਛ ਲਈ ਕਿ ਕਿਉਂ ਲੱਗੇ ਭੇਜਣ ਮੈਨੂੰ ਪਿੰਡ, ਨਾਲੇ ਤੈਨੂੰ ਪਤਾ ਹੀ ਹੋਣਾ ਵਾ ਸਾਰੀ ਗੱਲਬਾਤ ਦਾ।
ਦੀਦੀ ਨਾ ਕਰੋ, ਵੇਖ ਲਓ ਇਦਾਂ ਤੁਸੀਂ ਕਿਉਂ ਇਦਾਂ ਕਰਨ ਦੇ ਆ? ਤੁਸੀਂ ਤੇ ਮੇਰੇ ਭੈਣਾਂ ਵਰਗੀਆਂ, ਆਪੇ ਉਦਾਂ ਤੁਸੀਂ ਕਹਿੰਦੇ ਸੀ।
ਚੱਲ ਚੱਲ।
1।
ਵੇਖਾਂ ਕਿੱਦਾਂ ਧਮਕੀਆਂ ਦੇਣ ਡਿਆ ਵਾ।
ਮਾਈਕ ਲੈਣ ਵਾਲੇ ਦੀ ਗਲਤੀ ਮਾਈਕ।
2 1।
ਵੇਖ ਜ਼ਬਾਨ। ਸਤਿ ਸ੍ਰੀ ਅਕਾਲ ਆ। ਕੋਈ ਗੱਲ ਨਹੀਂ, ਤੈਨੂੰ ਤਾਂ ਗੱਡੀ ਲੈ ਕੇ ਮੈਂ ਦੱਸੂਗੀ ਹੁਣ। ਤੂੰ ਨਾ ਰਮਨ ਨੂੰ ਵੇਖਿਆ ਨਹੀਂਗਾ ਵੀ ਚੀਜ਼ ਕੀ ਆ। ਤੈਨੂੰ ਗਾੜੀ ਗਾੜੀ ਦੜਾਇਆ ਨਾ ਨਾ।
ਇਦਾਂ ਜਾਊਂਗੀ।
ਤੇ ਕੋਈ ਗੱਲ ਨਹੀਂ, ਉੱਥੇ ਕਿਹੜਾ ਗੱਡੀਆਂ ਤੇ ਫਿਰਦੀ ਰਹੀ ਆ, ਬੱਸਾਂ ਤੇ ਜਾਂਦੀਆਂ ਆਉਂਦੀਆਂ ਰਹੀਆਂ ਜੇ। ਜਿੱਦਾਂ ਉੱਥੇ ਜਾਂਦੀ ਹਾਂ, ਇੱਥੋਂ ਤੇ ਬੱਸ ਤੇ ਬਹਿਣਾ ਵਾ। ਬੱਸੇ ਬਹਿ ਤੇ ਜਾ ਕੇ ਗੁਰਦਾਸਪੁਰ।
ਹਿੱਲੇਂਗੀ ਹੁਣ ਕਿ ਨਹੀਂ?
ਨਹੀਂ, ਮੇਰੀ ਗੱਲ ਸੁਣ ਸੰਦੀਪ, ਉੱਥੇ 50 ਰੁਪਏ ਪਏ ਦੇ ਦੀ ਕਿਰਾਇਆ।
ਮੰਮੀ ਹੁਣੇ ਹੀ ਆ ਪੈਸੇ ਇਹਦੇ ਕੋਲ।
ਤੇ ਮਾਸਾ ਮਿੱਠਾ ਪਾਣੀ ਬਣਾ ਲੈਣੀ ਤੂੰ ਦੱਸ ਕੇ ਤੇ ਆਈ ਹਾਂ ਵੀ ਪ੍ਰਾਹੁਣੇ ਆਏ ਆ।
ਚੱਲ ਕੋਈ ਗੱਲ ਨਹੀਂ।
ਕਿਹਾ ਵਾ ਭੈਣ ਜੀ, ਇਹਦਾ ਭਰਾ ਆਇਆ ਸੀ, ਗੱਲੀ ਬਾਤੀ ਤਾਂ ਉਹਨੂੰ ਵੀ ਬਥੇਰਾ ਸਮਝਾਇਆ ਸੀ। ਜੇ ਤੇ ਬੰਦੇ ਹੋਣਗੇ ਤਾਂ ਸਮਝ ਲੱਗ ਗਈ ਹੋਊਗੀ ਵੀ ਕਹਿਣਾ ਕੀ ਚਾਹੁੰਦੇ ਆ। ਤੇ ਵੀ ਸਾਨੂੰ ਗੱਡੀ ਚਾਹੀਦੀ ਆ। ਹੁਣ ਤੁਸੀਂ ਮੈਨੂੰ ਸਲਾਹ ਦਿਓ ਵੀ ਕੁੜੀ ਨੂੰ ਘੱਲ ਦਈਏ ਉੱਥੇ।
ਤੂੰ ਇਹਨੂੰ ਹੀ ਘੱਲ।
ਤਿੰਨ ਚਾਰ ਵਾਰਾਂ ਤੇ ਭੈਣ ਜੀ ਫੋਨ ਕੀਤਾ ਤੇ ਮੈਂ ਕਿਹਾ ਮੈਂ ਤਾਂ ਭਾਜੀ ਤੁਹਾਡਾ ਫੋਨ ਉਡੀਕਦੀ ਹਾਂ।
1।
ਤੂੰ ਫੋਨ ਕਰ ਲੈ ਇੱਕ ਵਾਰੀ, ਭਲਾ ਕੀ ਕਹਿੰਦੇ, ਕੀ ਜਵਾਬ ਜਵੂਬ ਦਿੰਦੇ ਆ।
2 1।
ਨਹੀਂ ਹੋਰ ਇਹਦੇ ਵਾਸਤੇ ਰੱਥ ਕਰਾਉਣਾ ਹੈ? ਰੱਥ ਰੱਥ ਅੜ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਰੱਥ। ਆਏ ਰੱਬਾ, ਮੈਨੂੰ ਹਾਸਾ ਆ ਗਿਆ।
ਚਲੋ।
ਚੰਗਾ ਜੀ।
ਨਹੀਂ ਮੰਨੀਆਂ ਫਿਰ, ਨਹੀਂ ਮੰਨੀਆਂ ਫਿਰ, ਨਹੀਂ ਨਹੀਂ।
ਸਾਡਾ ਇੱਥੇ ਹੀ ਆ।
1।
ਸਾਡੀ ਮੰਗ ਪੂਰੀ ਨਾ ਨਾ ਕੀਤੀ, ਇਹ ਰਹੂਗੀ ਸਾਰੀ ਉਮਰ ਪੇਕੇ ਹੀ ਫਿਰ। ਤੂੰ ਏਦਾਂ ਕਰ, ਉਹਦਾ ਬੈਗ ਪੈਕ ਕਰ, ਆਪ ਹੀ ਕੱਪੜੇ ਸਮਝਾ ਲੂੰਗੀ ਵੀ ਪੁੱਤ ਚੁੱਪ ਕਰਕੇ ਬੈਠਾ ਰਹਿ। ਏਦਾਂ ਨਾ ਜੇ ਸਿੱਧੀ ਉਂਗਲੀ ਨਾਲ ਘਿਓ ਨਾ ਨਾ ਨਿਕਲੇ, ਟੇਢੀ ਕਰਨੀ ਪੈਂਦੀ ਹੁੰਦੀ ਆ। ਕਹਿ ਰੋਟੀ ਬਣਾਉਣ ਵਾਲੀ ਆ, ਉੱਠ ਕੇ ਰੋਟੀ ਬਣਾ। ਗੋਲੀ ਨਹੀਂ ਵੱਜੀ, ਲੰਮੇ ਪਈ ਆ ਤੂੰ।
ਏਸੀ ਲਾਇਆ ਵਾ, ਤਾਰਾਂ ਮਗਰੋਂ ਕੱਢ ਦਿਆ ਕਰੋ।
ਇਹ ਵਾਕਿਆ ਤੂੰ ਸਕੀਮ।
ਨਹੀਂ ਭੈਣ ਜੀ ਨੇ ਬੋਲਣਾ। 3 2 ਐਂਡ 1।
ਉਹ ਬੱਧਾ ਵਾ ਵੀ ਜਿੱਦਾਂ ਖਰੇ ਪਾੜ ਹੀ ਚੱਲਿਆ ਵਾ।
ਤੇ ਤੁਸੀਂ
ਕੋਈ ਨਹੀਂ, ਆ ਜਾਨੇ ਆ। ਕੀ ਹੋਇਆ ਦੱਸ?
ਕੱਟ ਲਾ। ਆਉਂਦਿਆ ਵੀ ਜਿਹੜੇ ਡਾਕਟਰ ਕੋਲ ਦਵਾਈ ਖਾਈਏ ਨਾ, ਤੈਨੂੰ ਪਤਾ ਉੱਥੋਂ ਹੀ ਫਰਕ ਪੈਂਦਾ ਹੁੰਦਾ ਵਾ। ਤੇ ਕਹਿਣ ਡਈ ਵੀ ਜੇ ਤੁਸੀਂ ਆਉਣਾ ਵਾ ਇੱਧਰ ਨੂੰ ਤੇ ਚੱਲ ਮੇਰੇ ਵਾਸਤੇ ਦਵਾਈ ਲੈ ਆਇਓ ਤੇ ਨਾਲੇ ਮੈਨੂੰ ਮਿਲ ਜਿਓ। ਤੇ ਮੈਂ ਕਿਹਾ ਯਾਰ ਅਸੀਂ ਤੂੰ ਚੇਚੇ ਕੱਟ ਲਈ। ਐਂਡ 1।
ਨਹੀਂ ਨਹੀਂ, ਦਵਾਈ ਤੇ ਨਾ ਆਵਾ ਨਾ ਇੱਧਰ ਨੂੰ ਤੇ ਚੱਲ ਇੱਕ ਦੋ ਖੁਰਾਕ ਲਈ ਆਇਓ ਤੇ ਫਰਕ ਪੈ ਜਾਊਗਾ। ਬਸ।
ਐਂਡ 1।
ਚੰਡੀ ਮੈਨੂੰ ਵੀ ਲੈ ਜਾਂਦੇ ਨਾਲ ਹੀ, ਮੈਂ ਵੀ ਮਿਲ ਆਉਂਦੀ ਮੰਮੀ ਹੁਣਾਂ ਨੂੰ।
ਯਾਦ ਕਰਨ ਡੇ ਸੀ ਤੈਨੂੰ ਵੀ।
ਅੱਛਾ।
ਮੈਂ ਕੋਈ ਗੱਲ ਨਹੀਂ, ਅਗਲੀ ਵਾਰੀ ਲਿਆਉਂਗਾ ਨਾਲ ਆ ਕੇ।
ਅਗਲੀ ਵਾਰੀ ਘੁੰਮਣ ਲੱਭਣ ਡੇ ਆ, ਉਹ ਤੇ ਸਿਰ ਬੰਨ ਕੇ ਬੈਠੀ ਆ।
ਕਿਉਂ, ਕੀ ਗੱਲ
ਮੇਰੇ ਸਿਰ ਪੀੜ ਹੋਣ ਡਈ ਆ।
ਉਹਨੂੰ ਕੀ ਹੋ ਗਿਆ? ਗੱਲ ਸੁਣ ਲੈ।
2 1।
ਉਹਨੂੰ ਮੇਰੇ ਬੋਲਣਾ।
2 1।
ਉਹਨੂੰ ਕੀ ਹੋ ਗਿਆ ਵਾ?
ਹੋਣਾ ਕੀ ਆ, ਸਿਰ ਬੰਨ ਕੇ ਤੇ ਬਹਿ ਗਈ ਆ ਕਿ ਕੰਮ ਨਾ ਕਰਨਾ ਪਵੇ ਮੈਨੂੰ ਕੋਈ ਵੀ। ਸਹੀ ਹੀ।
ਨਹੀਂ।
ਠੀਕ ਆ ਭਾਜੀ, ਪਿਆ ਫਰਕ ਹੁਣ।
ਲਿਆਂਦੀ ਦਵਾਈ?
ਹਾਂਜੀ।
2 ਐਂਡ 1।
ਭਾਬੀ ਚਾਹ ਬਣਾ ਲਿਆਓ।
ਤੇ ਧਿਆਨ ਜਿਆ ਸੀ ਵੀ ਕਦੋਂ ਫੋਨ ਕਰੂਗਾ ਤੇ ਕਦੋਂ ਤੂੰ ਜਾਵੇਂਗਾ।
ਨਹੀਂ, ਵਧੀਆ ਹੋ ਗਿਆ ਵਾ। ਮਿਲ ਗਿਆ।
ਤੇ ਕੀ ਆਂਦਾ ਵਾ ਹੁਣ?
ਕਹਿੰਦਾ ਮਹੀਨੇ ਦਾ ਕੰਮ ਬਣ ਜਾਊਗਾ।
ਐਂਡ 1।
ਕਹਿਣਾ ਮੰਮੀ ਉਹਨੇ ਕੀ ਆ, ਕਹਿੰਦਾ ਹਫਤੇ ਦਾ ਕੰਮ ਬਣ ਜਾਣਾ ਵਾ, ਲਵਲੀ ਦੇ ਨਾਲ ਹੀ ਕੰਮ ਬਣ ਜਾਣਾ ਮੇਰਾ ਵੀ। ਚੱਲ ਜਾਣਾ ਫਿਰ ਦੋਵੇਂ ਇਕੱਠੇ ਚੱਲ ਜਾਂਗੇ। ਨਹੀਂ
ਹਫਤੇ ਗਲਤ ਨਿਕਲ
ਇਹ ਹੁੰਦਾ ਫਿਰ ਸਹੀ ਸੀ ਨਾ
2
ਕੀ ਕਹਿੰਦੇ?
1।
ਕਹਿਣਾ ਮੰਮੀ ਉਹਨੇ ਕੀ ਹਫਤੇ ਦਾ ਕੰਮ ਮੇਰਾ ਹਫਤੇ ਤੋਂ
ਥੋੜੇ ਦਿਨਾਂ ਤੱਕ ਨਹੀਂ ਪੈ ਗਿਆ ਫਰਕ ਥੋੜਾ ਜਿਹਾ।
ਠੀਕ ਆ।
ਹਾਂਜੀ, ਆਜੋ।
ਮੇਰੀ ਗੱਲ ਸੁਣੋ, ਦਵਾਈ ਦੇ ਦਿਓ ਪਹਿਲਾਂ।
ਹਾਂਜੀ, ਕੋਈ ਨਹੀਂ, ਮੈਂ ਦੇ ਦਿੰਦੀ ਦਵਾਈ ਦੇ ਵਿੱਚ ਨਹੀਂ।
ਕੱਟ ਲੈ ਮੈਂ।
2 1।
ਦਵਾਈ ਦੇ ਦਿਓ ਨਾ।
ਹਾਂਜੀ।
ਮੈਂ ਮੁੜ ਕੇ ਕਹਿਣਾ ਕਿ ਦਵਾਈ ਲੈ ਕੇ ਆਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੇ ਕੀ ਕਹਿਣਾ।
ਨਹੀਂ, ਫਿਰ ਵੀ ਚੱਲ ਰੱਖ ਲਓ। ਚਲੋ ਚਲੀਏ।
ਹਾਂਜੀ, ਬਹੁਤ ਹੀ ਉੱਥੇ ਮੈਂ ਆ ਗਈ ਹਾਂ।
ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਮੈਂ
ਜਾ ਜਾ, ਪਾਣੀ ਨਹੀਂ।
ਠੀਕ ਠਾਕ, ਵਧੀਆ ਵਾ।
ਚਲੋ ਵਧੀਆ ਚਾਹੀਦਾ।
ਹਾਂਜੀ, ਮਿਲ ਕੇ ਆਈ ਮੰਮੀ ਹੁਣਾਂ ਨੂੰ, ਠੀਕ ਠਾਕ ਆ ਸਾਰੇ। ਮੈਂ ਤਾਂ ਜਿਵੇਂ ਇੱਥੇ ਰਹਿਣਾ ਵਾ।
ਬੰਦਾ ਬੰਦਾ
ਲੈਟ ਦੇ ਜਗਾਲਾ।
ਇਹ ਅਗਲ ਘੱਟ ਆਉਂਦੀ ਹੈ।
ਮੈਂ ਜਗਾਉਣੀ ਨਾ।
ਉਹ ਨਹੀਂ।
ਕਿਹੜੇ ਕਿਹੜੇ ਵੇਲੇ ਜਗਾਉਣੀ? ਜਦੋਂ 3 ਸੈਕਿੰਡ ਦਾ ਸੀਨ ਹੋਇਆ।
3 2 1 ਤੇ ਔਨ ਤੇ ਕੀਤਾ ਹੀ।
ਐਵੇਂ।
2 1।
ਹੋਰ ਭਾਜੀ, ਪਿੰਡ ਸਾਰੇ ਠੀਕ ਠਾਕ ਨੇ?
ਸਾਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਇਦਾਂ ਹੀ ਆ, ਹੁਣ ਬਾਹਰ ਵਾਲਿਆਂ ਨੂੰ ਤਾਂ ਛੁੱਟੀ ਥੋੜੀ ਮਿਲਦੀ ਆ, ਫੌਜੀਆਂ ਦਾ ਤੇ ਬਾਹਰ ਵਾਲਿਆਂ ਦਾ ਇਹੋ ਹੀ ਕੰਮ ਆ।
ਉਹ ਸਹੀ ਗੱਲ ਆ, 2 ਮਹੀਨੇ ਛੁੱਟੀ ਹੈਗੀ ਸੀ, ਕੱਟ ਚੱਲੇ ਹੁਣ।
ਆ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਨੂੰ ਕਰਨਾ ਵੀ ਕੀ ਇੱਥੇ।
1।
ਮੰਮੀ ਆਇਓ, ਮੇਰੀ ਗੱਲ ਸੁਣਿਓ। ਮੰਮੀ ਮੇਰੀ ਗੱਲ ਸੁਣੋ, ਇਹਦੇ ਭਰਾ ਭਰਜਾਈ ਆਏ ਆ ਤੇ ਹੁਣ ਗੱਲ ਕਰ ਲਓ ਇਹਨਾਂ ਦੀ ਗੱਡੀ ਨਾਲ, ਗੱਡੀ ਵੱਲ।
ਕਹਿ ਰੋਟੀ ਬਣਾਉਣ ਵਾਲੀ ਆ, ਉੱਠ ਕੇ ਰੋਟੀ ਬਣਾ। ਗੋਲੀ ਨਹੀਂ ਵੱਜੀ, ਲੰਮੇ ਪਈ ਆ ਤੂੰ।
ਏਸੀ ਲਾਇਆ ਵਾ, ਤਾਰਾਂ ਮਗਰੋਂ ਕੱਢ ਦਿਆ ਕਰੋ।
ਇਹ ਵਾਕਿਆ ਤੂੰ ਸਕੀਮ।
ਨਹੀਂ ਭੈਣ ਜੀ ਨੇ ਬੋਲਣਾ। 3 2 ਐਂਡ 1। ਠੀਕ ਹੈ।
ਉਹ ਬੱਦਾ ਵਾ ਵੀ ਜਿੱਦਾਂ ਖਰੇ ਪਾਰਟੀ ਚੱਲਿਆ ਵਾ।
ਤੇ ਤੁਸੀਂ
ਕੋਈ ਨਹੀਂ, ਆ ਜਾਂਦੇ ਆ। ਕੀ ਹੋਇਆ ਦੱਸ? ਕੱਟ ਲਾ। ਮੁੰਡਿਆ ਵੀ ਜਿਹੜੇ ਡਾਕਟਰ ਕੋਲ ਦਵਾਈ ਖਾਈਏ ਨਾ, ਤੈਨੂੰ ਪਤਾ ਉੱਥੋਂ ਹੀ ਫਰਕ ਪੈਂਦਾ ਹੁੰਦਾ ਵਾ। ਤੇ ਕਹਿਣ ਡਈ ਵੀ ਜੇ ਤੁਸੀਂ ਆਉਣਾ ਵਾ ਇੱਧਰ ਨੂੰ ਤੇ ਚੱਲ ਮੇਰੇ ਵਾਸਤੇ ਦਵਾਈ ਲੈ ਆਇਓ ਤੇ ਨਾਲੇ ਮੈਨੂੰ ਮਿਲ ਜਿਓ। ਤੇ ਮੈਂ ਕਿਹਾ ਯਾਰ ਅਸੀਂ ਤੂੰ ਚੇਚੇ ਕੱਟ ਲਈ।
ਐਂਡ 1।
ਨਹੀਂ ਨਹੀਂ, ਦਵਾਈ ਤੇ ਨਾ ਆਵਾ ਨਾ ਇੱਧਰ ਨੂੰ ਤੇ ਚੱਲ ਇੱਕ ਦੋ ਖੁਰਾਕ ਲਈ ਆਇਓ ਤੇ ਫਰਕ ਪੈ ਜਾਊਗਾ ਬਸ।
ਐਂਡ 1।
ਚੰਡੀ ਮੈਨੂੰ ਵੀ ਲੈ ਜਾਂਦੇ ਨਾਲ ਹੀ, ਮੈਂ ਵੀ ਮਿਲ ਆਉਂਦੀ ਮੰਮੀ ਹੁਣਾਂ ਨੂੰ।
ਯਾਦ ਕਰਨ ਡੇ ਸੀ ਤੈਨੂੰ ਵੀ।
ਅੱਛਾ।
ਮੈਂ ਕੋਈ ਗੱਲ ਨਹੀਂ, ਅਗਲੀ ਵਾਰੀ ਲਿਆਉਂਗਾ ਨਾਲ ਆ ਕੇ।
ਅਗਲੀ ਵਾਰੀ ਘੁੰਮਣ ਲੱਭਣ ਡੇ ਆ, ਉਹ ਤੇ ਸਿਰ ਬੰਨ ਕੇ ਬੈਠੀ ਆ।
ਕਿਉਂ, ਕੀ ਗੱਲ ਹੋਈ?
ਮੇਰੇ ਸਿਰ ਪੀੜ ਹੋਣ ਡਈ ਆ।
ਉਹਨੂੰ ਕੀ ਹੋ ਗਿਆ? ਗੱਲ ਸੁਣ ਲੈ।
2 1।
ਉਹਨੂੰ ਮੇਰੇ ਨੂੰ ਬੋਲਣਾ।
2 1।
ਉਹਨੂੰ ਕੀ ਹੋ ਗਿਆ ਵਾ?
ਹੋਣਾ ਕੀ ਆ, ਸਿਰ ਬੰਨ ਕੇ ਤੇ ਬਹਿ ਗਈ ਆ ਕਿ ਕੰਮ ਨਾ ਕਰਨਾ ਪਵੇ ਮੈਨੂੰ ਕੋਈ ਵੀ। ਸਹੀ।
ਨਹੀਂ।
ਠੀਕ ਆ ਭਾਜੀ, ਪਿਆ ਫਰਕ ਹੁਣ।
ਲਿਆਂਦੀ ਦਵਾਈ?
ਹਾਂਜੀ।
2 ਐਂਡ 1।
ਭਾਬੀ, ਚਾਹ ਬਣਾ ਲਿਆਓ।
ਤੇ ਧਿਆਨ ਜਿਆ ਸੀ ਵੀ ਕਦੋਂ ਫੋਨ ਕਰੂਗਾ ਤੇ ਕਦੋਂ ਤੂੰ ਜਾਵੇਂਗਾ।
ਨਹੀਂ, ਵਧੀਆ ਹੋ ਗਿਆ ਵਾ। ਮਿਲ ਗਿਆ।
ਤੇ ਕੀ ਆਂਦਾ ਵਾ ਹੁਣ?
ਕਹਿੰਦਾ ਮਹੀਨੇ ਦਾ ਕੰਮ ਬਣ ਜਾਊਗਾ।
ਐਂਡ 1।
ਕਹਿਣਾ ਮੰਮੀ ਉਹਨੇ ਕੀ ਆ, ਕਹਿੰਦਾ ਹਫਤੇ ਦਾ ਕੰਮ ਬਣ ਜਾਣਾ ਵਾ, ਲਵਲੀ ਦੇ ਨਾਲ ਹੀ ਕੰਮ ਬਣ ਜਾਣਾ ਮੇਰਾ ਵੀ। ਚੱਲ ਜਾਣਾ ਫਿਰ, ਦੋਵੇਂ ਇਕੱਠੇ ਚੱਲ ਜਾਂਗੇ। ਨਹੀਂ
ਹਫਤੇ ਗਲਤ ਨਿਕਲ ਜਾਣਾ।
ਇਹ ਹੁੰਦਾ ਫਿਰ ਸਹੀ ਸੀ ਨਾ।
2।